ਸਤਿ ਸ਼੍ਰੀ ਅਕਾਲ ਜੀ, welcome to back our YouTube channel Mr and Mrs Gill। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਕਾਫੀ ਦਿਨਾਂ ਬਾਅਦ ਸ਼ੁਰੂਆਤ ਕਰਨ ਲੱਗੇ ਆਪਾਂ ਫੇਰ ਤੋਂ ਵਲੌਗਿੰਗ ਦੀ, ਕਿਉਂਕਿ ਕਾਫੀ ਦਿਨ ਹੋ ਗਏ ਮੈਂ ਥੋੜਾ ਬਿਜ਼ੀ ਸੀਗੀ। ਤੀਆਂ ਦਾ ਫੰਕਸ਼ਨ ਕਰਵਾ ਰਹੇ ਹਾਂ ਆਪਾਂ ਤੇ ਕੱਲ ਹੈਗਾ ਤੀਆਂ ਦਾ ਫੰਕਸ਼ਨ ਤੇ ਕੱਲ ਆਪਾਂ ਮਹਿੰਦੀ ਵੀ ਲਗਵਾ ਲਈ ਆ ਔਰ ਅੱਜ ਆਪਾਂ ਪਾਉਣ ਲੱਗੇ ਆ ਚੂੜੀਆਂ। ਤੇ ਮੈਂ ਹੁਣੇ ਹੁਣੇ ਰੈਡੀ ਹੋ ਕੇ ਨੀਚੇ ਆਈ ਸੀ, ਟਾਈਮ ਤਕਰੀਬਨ 9 ਵੱਜ ਗਏ ਨੇ ਔਰ ਮੈਂ ਸੋਚਿਆ ਕਿ ਸਭ ਤੋਂ ਪਹਿਲਾਂ ਚੂੜੀਆਂ ਪਾ ਲਵਾਂ, ਕਿਉਂਕਿ ਮੇਰੇ ਇੱਧਰਲੇ ਹੱਥ ਦੇ ਵਿੱਚ ਬਹੁਤ ਔਖੀ ਆਉਂਦੀ ਹੈ ਚੂੜੀ। ਤੇ ਮੈਂ ਸੁਣਿਆ ਸੀ ਕਿ ਅਗਰ ਆਪਾਂ ਸਵੇਰ ਸਵੇਰ ਚੂੜੀ ਪਾ ਲੈਂਦੇ ਹਾਂ, ਆਪਣੇ ਹੱਥ ਨਰਮ ਹੁੰਦੇ ਆ ਕੋਈ ਵੀ ਕੰਮ ਕਾਰ ਕਰਨ ਤੋਂ ਪਹਿਲਾਂ। ਵੈਸੇ ਤਾਂ ਮੈਂ ਕੰਮ ਤਾਂ ਮੈਂ ਕੋਈ ਵੀ ਨਹੀਂ ਕਰਦੀ ਹੈਗੀ ਮੋਸਟਲੀ, ਤੇ ਜ਼ਿਆਦਾ ਨਹੀਂ ਕਰਦੀ, ਮਤਲਬ ਕਰਦੇ ਆ ਥੋੜੇ ਬਹੁਤ ਘਰ ਦੇ ਕੰਮ। ਸਵੇਰੇ ਸਵੇਰੇ ਮੇਰਾ ਕੋਈ ਕੰਮ ਨਹੀਂ ਹੁੰਦਾ ਘਰ ਦਾ। ਸੋ ਇਸ ਲਈ ਫਿਰ ਮੈਂ ਕਿਹਾ ਚਲੋ ਚੂੜੀ ਪਾ ਲੈਂਦੇ ਆ। ਹੁਣ ਪੈ ਵੀ ਰਹੀ ਆ ਈਜ਼ੀ। ਉਸ ਦਿਨ ਜਿਸ ਦਿਨ ਮੈਂ ਲੈ ਕੇ ਆਈ ਸੀ ਉਸ ਦਿਨ ਆ ਨਹੀਂ ਰਹੀਆਂ ਸੀ, ਬਟ ਹੁਣ ਈਜ਼ੀ ਪੈ ਵੀ ਰਹੀ ਹੈ, ਮਤਲਬ ਇਹ ਟ੍ਰਿਕ ਸਹੀ ਆ। ਤੇ ਅਗਰ ਤੁਹਾਡੇ ਵੀ ਚੂੜੀ ਹੱਥ ਦੇ ਵਿੱਚ ਔਖੀ ਆਉਂਦੀ ਆ ਤਾਂ ਮਾਰਨਿੰਗ ਮਾਰਨਿੰਗ ਪਾਓ, ਹੱਥ ਨਰਮ ਹੁੰਦੇ ਆ ਤਾਂ ਪੈ ਜਾਂਦੀ ਆ। ਸੋ ਚਲੋ ਜੀ, ਅੱਜ ਚੂੜੀਆਂ ਪਾਉਂਦੇ ਆ ਤੇ ਫੇਰ ਦੇਖਦੇ ਆ ਬਾਕੀ ਦਿਨ ਦੇ ਵਿੱਚ ਹੋਰ ਕੀ ਕੰਮ ਨੇ, ਸਾਰੇ ਸ਼ਡਿਊਲ ਵਾਈਜ਼ ਆਪਾਂ ਕਰਦੇ ਜਾਵਾਂਗੇ। ਚੂੜੀਆਂ ਆਪਾਂ ਨੇ ਪਾ ਲਈਆਂ ਨੇ ਤੇ ਹੁਣ ਕੰਮ ਚੱਲ ਰਿਹਾ ਨੇਲ ਪੇਂਟ ਦਾ। ਹੁਣ ਆਪਾਂ ਨੇਲ ਪੇਂਟ ਲਗਾਉਂਦੇ ਆ, ਥੋੜੀ ਬਹੁਤੀ ਆਰਟ ਕਰਦੇ ਆ ਇਹਦੇ ਉੱਪਰ, ਦੇਖਦੇ ਆ ਕਿੱਦਾਂ ਦੀ, ਜਾਂ ਸਿੰਪਲ ਹੀ ਰੱਖਾਂਗੇ। ਸਿੰਪਲ ਵੀ ਸੋਹਣੀ ਲੱਗ ਰਹੀ ਹੈ, ਗ੍ਰੀਨ ਔਰ ਰੈੱਡ। ਸੋ ਦੇਖਦੇ ਆ। ਨੇਲ ਪੇਂਟ ਦਾ ਪਿਟਾਰਾ ਆਪਾਂ ਨੇ ਸਾਰਾ ਖੋਲ ਲਿਆ ਤੇ ਹੁਣ ਦੇਖਦੇ ਆ ਕਿਹੜੀ ਲਗਾਉਂਦੇ ਆ। ਵੈਸੇ ਮੈਂ ਸਿੰਪਲ ਲਗਾਈ ਆ, ਸਿੰਪਲ ਵੀ ਸੋਹਣੀ ਲੱਗਦੀ ਆ। ਅਗਰ ਦਿਲ ਕੀਤਾ ਤਾਂ ਥੋੜੀ ਥੋੜੀ ਆਰਟ ਕੁਛ ਨਾ ਕੁਛ ਕਰ ਲਵਾਂਗੇ ਔਰ ਜ਼ਿਆਦਾ ਕੁਛ ਨਹੀਂ ਲਗਾਵਾਂਗੇ, ਸਿੰਪਲ ਜੀ ਸੋਹਣੀ ਲੱਗੂਗੀ। ਚਲੋ ਫਾਈਨਲ ਡਿਜ਼ਾਈਨ ਹੋਣ ਤੇ ਤੁਹਾਨੂੰ ਦਿਖਾਉਣੀ ਆ। ਆਪਾਂ ਤਾਂ ਤਿਆਰੀ ਵਿਆਰੀ ਕਰ ਲਈ, ਸਤਿ ਸ੍ਰੀ ਅਕਾਲ ਤਾਂ ਮੈਂ ਬੁਲਾਤੀ ਸਵੇਰੇ ਹੀ, ਤੇ ਮਹਿੰਦੀ ਵੀ ਲੱਗ ਗਈ, ਚੂੜੀਆਂ ਵੀ ਪਾ ਲੀਆਂ, ਨੇਲ ਪੇਂਟ ਵੀ ਲਗਾ ਲਈ। ਨੇਲ ਪੇਂਟ ਆਪਾਂ ਸਿੰਪਲ ਰੱਖੀ ਆ ਫਿਰ ਲੈ। ਔਰ ਬਾਕੀ ਕੰਮਕਾਰ ਇੱਧਰ ਚੱਲ ਰਹੇ ਨੇ ਸਾਰੇ। ਤੀਆਂ ਵਾਲੇ ਸੂਟ ਬਣ ਰਹੇ ਨੇ ਇੱਧਰ। ਇੱਕ ਮੂਹਰੀ ਹੋ ਗਈ, ਲੈ ਬਈ ਦੂਜੀ ਮੂਹਰੀ ਬਣਾ ਰਹੀ ਆ ਉਹ। ਫੇਰ ਤੋੜਤਾ, ਇਹਨੂੰ ਕੀ ਚੱਕਰ ਪੈ ਗਿਆ ਹੁਣ। ਇੱਧਰ ਮਹਿੰਦੀਆਂ ਲੱਗ ਰਹੀਆਂ ਨੇ। ਮਾਵਾਂ ਧੀਆਂ ਦੀ ਤਿਆਰੀ ਇਹਨਾਂ ਦੀ ਨਹੀਂ ਮੁੱਕਦੀ ਹੈ। ਠੀਕ ਆ, ਨੇਲ ਪੇਂਟ ਦਿਖਾ ਆਪਦੀ ਮਾਹੀ, ਨੇਲ ਪੇਂਟ ਦਿਖਾ। ਹਾਂ ਤਿਆਰੀ ਆ। ਕੀ ਪਾਉਣਾ ਤੇ ਕੱਲ ਨੂੰ? ਡੋਰੀ ਪਾਉਣੀ ਆ ਹੈ? ਪਰਾਂਦਾ ਪਾਉਣਾ, ਡੋਰੀ ਪਾਉਣੀ ਆ ਕੱਲ ਨੂੰ ਕੁੜੀ ਨੇ। ਹੈ ਕੀ ਕਹਿੰਦੀ ਆ? ਸਾਰੇ ਪਾਉਣੇ ਆ ਭਾਈ, ਸਾਰਿਆਂ ਦੇ ਇਹਦੀ ਪਾ ਦੀ। ਜਸਵਿੰਦਰ ਤਾਂ ਥੱਕ ਕੇ ਬਹਿ ਗਈ ਹੈ। ਥੱਕ ਗਈ ਤੂੰ? ਆ ਤਾਂ ਭਾਈ ਸਾਤੋਂ ਆਰਾਮ ਵੀ ਨਹੀਂ ਹੋਇਆ ਹੈਗਾ। ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ ਤੀਆਂ ਦੀਆਂ। ਲੈ
ਕੁੜੀ ਦਾ ਠਾ ਦਿਓ ਤੁਸੀਂ, ਕੁੜੀ ਦਾ ਠਾ ਦਿਓ। ਜੱਦਿਆਂ ਨੇ ਚੂੰ ਨਹੀਂ ਕੱਢਣੇ ਤੇ ਹੁਣ ਦੇਖ ਇਹਨਾਂ ਨੇ ਕਿਵੇਂ ਕੰਮ।
ਲਓ ਜੀ, ਡਿਜ਼ਾਈਨ ਦੇਖੋ, ਕਿਆ ਬਾਤਾਂ ਨੇ, ਕਿਆ ਬਾਤ ਹੈ, ਕਿਆ ਬਾਤ ਹੈ। ਇਹਦਾ ਹਜੇ ਕੰਮ ਰਹਿੰਦਾ ਸੀ।
ਪਿੱਛੇ ਜਾਂਦੀ ਸੀ।
ਲੈ ਵੀ।
ਮੇਰਾ ਵੀ ਦਿਖਾਓ।
ਹਾਂ, ਸਪੈਸ਼ਲ ਮਾਹੀ ਜੀ ਨੇ ਕੀਤਾ ਜੀ, ਇਹ ਦੇਖੋ।
ਵਾਹ, ਲਓ ਜੀ। ਚੱਲ ਮਹਿੰਦੀ ਵਾਲੀਆਂ ਹੋਈਆਂ ਤੁਸੀਂ ਭਾਈ। ਵਾਹ, ਗਾਹ ਪਾਇਆ ਪਿਆ ਸੀ। ਆਹ ਕੁੜੀ ਨੇ ਸਵੇਰ ਦਾ ਫੋਨ ਨਹੀਂ ਛੱਡਿਆ।
ਸੀਤ ਵਾਲਾ ਸੂਟ ਜੋ ਹਜੇ ਤੱਕ ਪੂਰਾ।
ਆ ਲਓ ਵੀ, ਸਵੇਰ ਦੇ ਜਿਹੜੇ ਸੂਟ ਨੂੰ ਲੱਗੇ ਹੋਏ ਆ, ਉਹ ਹਜੇ ਤੱਕ ਰੈਡੀ ਨਹੀਂ ਹੋਇਆ ਹੈਗਾ। ਸੂਟ ਇਹ ਬੜੇ ਬੰਦੇ ਦਾ ਸੀਗਾ, ਬਸ ਸਲਵਾਰ ਸਲਵਾਰ ਬਣੀ ਆ, ਜਾਨੂੰ ਲਾਈਟ ਚਲੀ ਜਾਂਦੀ ਆ, ਲੈਸਾਂ ਰਹਿ ਗਈਆਂ ਤੇ ਪੂਰਾ ਵਧੀਆ ਸੂਟ ਬਣ ਰਿਹਾ। ਸਲਵਾਰ ਰੈਡੀ ਹੋ ਗਈ, ਸਲਵਾਰ ਰੈਡੀ ਹੋ ਗਈ ਯਾਰ, ਵਲ ਸ਼ਲ ਪਾ ਕੇ ਕਾਲਾ ਸੂਟ ਬਸ। ਹਾਂ, ਆਹ ਸੂਟ ਦਾ ਖੰਡਿਆਰ ਖਾਨਾ। ਲਓ ਜੀ, ਟਾਈਮ 7 ਵੱਜ ਚੁੱਕੇ ਨੇ ਤੇ ਆਪਾਂ ਹੋਏ ਆ ਹੁਣ ਥੋੜਾ ਜਿਹਾ ਫ੍ਰੀ। ਤੇ ਅੱਜ ਤਾਂ ਸਾਰਾ ਦਿਨ ਬਹੁਤ ਹੀ ਜ਼ਿਆਦਾ ਬਿਜ਼ੀ ਸੀਗਾ, ਕਿਉਂਕਿ ਕੱਲ ਫੰਕਸ਼ਨ ਆ, ਫਿਰ ਫੰਕਸ਼ਨ ਤੋਂ ਇੱਕ ਦਿਨ ਪਹਿਲਾਂ ਤਾਂ ਬਹੁਤ ਜ਼ਿਆਦਾ ਬਿਜ਼ੀ ਸੀ। ਅੱਜ ਸਾਰਾ ਦਿਨ ਆਪਾਂ ਸ਼ਾਮ ਦੇ ਟਾਈਮ ਆਪਾਂ ਐਨ ਐਂਡ ਤੇ ਆ ਕੇ 6:30 ਵਜੇ ਜਾ ਕੇ ਮਹਿਕ ਦੇ ਗਿੱਲਾਂ ਤੋਂ ਜੁੱਤੀ ਪਵਾ ਕੇ ਲੈ ਕੇ ਆਏ ਆ। ਤੇ ਹੁਣ ਪਤਾ ਨਹੀਂ ਮਲੇਰਕੋਟਲੇ ਲੈਣ ਕਰਕੇ ਹੁਣ ਮੈਨੂੰ ਗਿੱਲਾਂ ਦੀਆਂ ਜੁੱਤੀਆਂ ਥੋੜ੍ਹੀਆਂ ਕੋਸਟਲੀ ਲੱਗਦੀਆਂ ਨੇ। ਮਹਿਕ ਦੀ ਜੁੱਤੀ ਜਿਹੜੀ ਇੱਥੋਂ ਦਿੱਤੀ ਆ, ਉਹ 500 ਦਿੱਤੀ ਆ, 550 ਦੀ ਕਹਿ ਰਹੇ ਸੀ, 500 ਦੀ ਬਹੁਤ ਔਖੀ ਦਿੱਤੀ ਆ। ਤੇ ਜੁੱਤੀ ਮੈਂ ਤੁਹਾਨੂੰ ਦਿਖਾਉਂਦੀ ਆ, ਪਤਾ ਨਹੀਂ ਮਹਿਕ ਨੇ ਕਿੱਥੇ ਰੱਖੀ ਆ। ਔਰ ਮੇਰਾ ਹੈਡੇਕ ਇੰਨਾ ਜ਼ਿਆਦਾ ਹੋ ਰਿਹਾ, ਇੰਨੀ ਜ਼ਿਆਦਾ ਟੈਨਸ਼ਨ ਆ। ਮਤਲਬ ਵੈਸੇ ਪਿਛਲੀ ਵਾਰ ਤੀਆਂ ਨੂੰ ਜ਼ਿਆਦਾ ਸੀਗੀ ਥੋੜੀ ਟੈਨਸ਼ਨ, ਕਿਉਂਕਿ ਸਾਰਾ ਕੰਮ ਸੰਭਾਲਣਾ। ਇਸ ਵਾਰ ਤਾਂ ਹੀ ਕਰਕੇ ਮੈਂ ਸਾਰਾ ਪੈਲਸ ਵਾਲਿਆਂ ਤੇ ਹੀ ਛੱਡਤਾ ਸੀਗਾ, ਜਿੱਥੇ ਆਪਾਂ ਕਰ ਰਹੇ ਹਾਂ ਆਪਣਾ ਜੋ ਵੈਨਿਊ ਆ ਤੇ ਲੋਕੇਸ਼ਨ ਹੈ, ਉਹਨਾਂ ਤੇ ਹੀ ਛੱਡਤਾ ਸੀ। ਬਟ ਫਿਰ ਵੀ ਬਹੁਤ ਜ਼ਿਆਦਾ ਸਟ੍ਰੈਸ ਆ, ਜਿੰਨਾ ਦੇਰ ਤੱਕ ਸਾਰਾ ਫੰਕਸ਼ਨ ਆ ਜਿਹੜਾ ਉਹ ਸਹੀ ਸਲਾਮਤ ਆਪਣਾ ਹੋ ਨਹੀਂ ਜਾਂਦਾ ਵਧੀਆ ਤਰੀਕੇ ਦੇ ਨਾਲ, ਕਿਉਂਕਿ ਸਾਰਿਆਂ ਨੇ ਅਸੀਂ ਇੰਨਾ ਪੈਸਾ ਲਾਇਆ ਤਾਂ ਉਹ ਵੀ ਤਦ ਹੀ ਵਧੀਆ ਆ, ਪਾਵਰਫੁੱਲ ਆ, ਅਗਰ ਸਾਰੇ ਵਧੀਆ ਇੰਜੋਏ ਕਰਕੇ ਜਾਣ, ਖੁਸ਼ ਹੋ ਕੇ ਜਾਣ।